ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਸਰਬੱਤ ਦੁਨੀਆ ਨੂੰ ਸਿੱਧੇ ਰਸਤੇ ਪਾਉਂਦੇ ਹੋਏ ਲਾਹੌਰ ਤੋਂ ਅੱਗੇ ਆਉਂਦੇ, ਮਿੰਟਗੁਮਰੀ ਜ਼ਿਲ੍ਹਾ ਹੈ, ਉੱਥੇ ਸੱਤ ਘਰੇ ਪਿੰਡ ਤੋਂ ਬਾਹਰ-ਬਾਰ ਡੇਰਾ ਕਰਦੇ ਨੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਉੱਥੇ ਨਿਰੰਕਾਰੀ ਪਾਵਨ ਬਾਣੀ ਦਾ ਜਾਪ ਕੀਰਤਨ ਦੁਆਰਾ ਕਰ ਰਹੇ ਨੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਉੱਥੇ ਜੋ ਵੀ ਸਿੱਖ ਸੇਵਕ ਆਉਂਦਾ ਹੈ, ਉਹ ਗੁਰੂ ਜੀ ਦੇ ਉਪਦੇਸ਼ ਨੂੰ ਸੁਣ ਕੇ ਨਿਹਾਲ ਹੋ ਕੇ ਜਾਂਦਾ ਹੈ ਤੇ ਸਤਿਗੁਰਾਂ ਦੀ ਦਿਨੋਂ ਦਿਨ ਉੱਥੇ ਮੰਨਤਾ ਹੋ ਰਹੀ ਹੈ। ਵੱਧ ਤੋਂ ਵੱਧ ਸੰਗਤਾਂ ਆ ਕੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਨੇ। ਸੋ ਉੱਥੇ ਇੱਕ ਦੱਸਦੇ ਹਨ ਕਿ ਜਾਤ ਦਾ ਮਿਰਾਸੀ ਸੀ, ਉਸ ਨੇ ਜਦੋਂ ਸਤਿਗੁਰਾਂ ਦੇ ਪਾਸੋਂ ਇਹ ਪਾਵਨ ਸ਼ਬਦ ਸੁਣਿਆ, ਮਹਾਰਾਜ ਪਾਵਨ ਬਾਣੀ ਉਚਾਰ ਰਹੇ ਸਨ ਕਿ ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਤਲਬਾ ਪਉਸਨ ਆਕੀਆ ਬਾਕੀ ਜਿਨ੍ਹਾਂ ਰਹੀ, ਅਜਰਾਈਲ ਫਰਿਸ਼ਤਾ ਹੋਸੀ ਆਏ ਤਹੀ, ਆਵਣ ਜਾਣ ਨਾ ਸੁਝਈ ਭੀੜੀ ਗਲੀ ਫਹੀ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਜਦੋਂ ਇਹ ਪਾਵਨ ਬਾਣੀ ਦੀਆਂ ਪੰਕਤੀਆਂ ਉਸ ਨੇ ਸੁਣੀਆਂ, ਉਸ ਨੂੰ ਚੰਗੀਆਂ ਲੱਗੀਆਂ, ਸਤਿਗੁਰਾਂ ਦਾ ਉਪਦੇਸ਼ ਦਰਗਾਹੀ ਚੰਗਾ ਲੱਗਾ। ਮਹਾਰਾਜ ਇਸ ਸ਼ਬਦ ਦੇ ਰਾਹੀਂ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਕਿ ਗੁਰੂ ਸਾਹਿਬ ਜੀ ਆਖਦੇ ਨੇ, ਸੱਚੀ ਸਿੱਖਿਆ ਸੁਣ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਅੰਤ ਨੂੰ ਤੇਰੇ ਕੀਤੇ ਕਰਮਾਂ ਦਾ ਮਹਾਰਾਜ ਰੱਬ ਜਦੋਂ ਲੇਖਾ ਮੰਗਦਾ ਹੈ ਤਾਂ ਉਸ ਵੇਲੇ ਵਹੀ ਕੱਢ ਕੇ ਬੈਠ ਜਾਂਦਾ ਹੈ। ਉਸ ਵੇਲੇ ਤਲਬਾ ਪਉਸਨ ਆਕੀਆ ਬਾਕੀ ਜਿਨ੍ਹਾਂ ਰਹੀ, ਉਸ ਵੇਲੇ ਲੇਖਾ ਦੇਣ ਦੀ ਵਾਰੀ ਜਦੋਂ ਆਉਂਦੀ ਹੈ, ਜਿਹੜੇ ਬਾਕੀ ਰਹਿ ਗਏ ਉਹਨਾਂ ਮਨਮੁਖਾਂ ਨੂੰ ਵੀ ਸੱਦੇ ਪੈਂਦੇ ਨੇ ਕਿ ਲੇਖਾ ਭੁਗਤਾਓ ਆਪਣਾ। ਅਜਰਾਈਲ ਫਰਿਸ਼ਤਾ ਹੋਸੀ ਆਏ ਤਹੀ, ਉਦੋਂ ਮੌਤ ਦਾ ਜੋ ਫਰਿਸ਼ਤਾ ਹੈ ਉਹ ਸਿਰ ਤੇ ਆਣ ਕੇ ਖਲੋ ਜਾਂਦਾ ਹੈ। ਆਵਣ ਜਾਣ ਨਾ ਸੁਝਈ ਭੀੜੀ ਗਲੀ ਫਹੀ। ਇਹ ਇੱਕ ਮੌਤ ਦੀ ਐਸੀ ਭੀੜੀ ਗਲੀ ਹੈ ਜਿੱਥੋਂ ਜੀਵ ਭੱਜ ਕੇ ਕਿਤੇ ਜਾ ਨਹੀਂ ਸਕਦਾ, ਭਾਵ ਕਿ ਆਉਣਾ ਜਾਣਾ ਕੁਝ ਸੁੱਝਦਾ ਹੀ ਨਹੀਂ। ਤਾਂ ਮਹਾਰਾਜ ਫਰਮਾਉਂਦੇ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਉੱਥੇ ਜਿਹੜੇ ਝੂਠੇ ਨੇ ਉਹਨਾਂ ਦੀ ਕਦਰ ਨਹੀਂ ਪੈਂਦੀ, ਓੜਕ ਸੱਚ ਦੀ ਕੀਮਤ ਪੈਂਦੀ ਹੈ। ਤਾਂ ਸਤਿਗੁਰੂ ਜੀ ਸੱਚਾ ਸੁੱਚਾ ਉਪਦੇਸ਼ ਸੱਚ ਨਾਲ ਜੋੜਨ ਵਾਸਤੇ ਸਾਰਿਆਂ ਨੂੰ ਦਿੰਦੇ ਸਨ। ਇਹ ਕਲਾਮ ਉਸ ਜਾਤ ਦੇ ਮਰਾਸੀ ਨੇ, ਕਿਉਂਕਿ ਪੁਰਾਤਨ ਸਮਿਆਂ ਦੀ ਜੇ ਗੱਲ ਕਰੀਏ ਤੇ ਜ਼ਿਆਦਾਤਰ ਰਾਗ ਦੁਆਰਾ ਜੋ ਕੀਰਤਨ ਗਾਇਨ ਕਰਦੇ ਨੇ, ਇਹ ਜਾਤ ਦੇ ਡੂਮ ਹੀ ਕਰਦੇ ਰਹੇ ਨੇ। ਸੋ ਉਸ ਨੇ ਇਹ ਪਾਵਨ ਬਾਣੀ ਦਾ ਸ਼ਬਦ ਗੁਰੂ ਸਾਹਿਬ ਜੀ ਮਹਾਰਾਜ ਦੇ ਪਾਸੋਂ ਲਿਖਵਾਇਆ। ਉਸ ਨੂੰ ਚੰਗਾ ਲੱਗਾ ਤੇ ਉਹ ਉੱਚੀ ਉੱਚੀ ਇਹ ਸ਼ਬਦ ਪੜ੍ਹਦਾ ਤੁਰਿਆ ਜਾ ਰਿਹਾ, ਉੱਚੀ ਉੱਚੀ ਇਸ ਸ਼ਬਦ ਦਾ ਗਾਇਨ ਕਰ ਰਿਹਾ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ। ਏਦਾਂ ਜਦੋਂ ਉਹ ਸ਼ਬਦ ਦਾ ਜਾਪ ਕਰਦਾ ਉੱਚੀ ਉੱਚੀ ਜਾ ਰਿਹਾ, ਤਾਂ ਉੱਥੇ ਦੱਸਦੇ ਹਨ ਕਿ ਕਰੋੜੀਆ ਖੱਤਰੀ, ਉਸ ਨੇ ਇਹ ਸ਼ਬਦ ਇਸ ਡੂਮ ਦੇ ਪਾਸੋਂ ਸੁਣਿਆ। ਜਦੋਂ ਉਸ ਨੇ ਇਹ ਸਾਰਾ ਸ਼ਬਦ ਸੁਣਿਆ, ਜਿਸ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਝੂਠ ਨੂੰ ਗਲਤ ਤੇ ਸੱਚ ਨੂੰ ਸਹੀ ਦੱਸ ਰਹੇ ਨੇ, ਤਾਂ ਉਸ ਨੇ ਪੁੱਛਿਆ ਕਿ ਇਹ ਜੇ ਤੂੰ ਕਲਾਮ ਪੜ੍ਹ ਰਿਹਾ ਹੈ, ਇਹ ਕਿਸ ਦੀ ਕਲਾਮ ਹੈ? ਸੋ ਆਪ ਜੀ ਜਾਣਦੇ ਜੇ ਕਿ ਉਸ ਵੇਲੇ ਜੋ ਹਕੂਮਤ ਸੀ, ਜੋ ਰਾਜ ਸੀ, ਉਹ ਮੁਸਲਮਾਨੀ ਹਕੂਮਤ ਦਾ ਚੱਲ ਰਿਹਾ ਸੀ। ਜਦੋਂ ਇਸ ਡੂਮ ਨੇ ਦੱਸਿਆ ਕਿ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਲਾਮ ਹੈ, ਤਾਂ ਉਸ ਕਰੋੜੀਏ ਦੇ ਕੋਲੋਂ ਜਰਿਆ ਨਾ ਗਿਆ। ਉਹ ਆਖਣ ਲੱਗਾ ਕਿ ਇਹ ਆਪਣੇ ਵੱਸ ਲੋਕਾਂ ਨੂੰ ਕਰ ਰਿਹਾ, ਆਪਣਾ ਵੱਖਰਾ ਨਾਮ ਜਪਾ ਰਿਹਾ ਹੈ, ਇਹ ਕੋਈ ਜਾਦੂਗਰ ਹੈ, ਇਹਨੇ ਆਪਣੇ ਪਿੱਛੇ ਲੋਕ ਲਾਏ ਨੇ, ਸਾਡੇ ਇਲਾਕੇ ਦੇ ਵਿੱਚ ਆ ਕੇ ਵਸ ਚੁੱਕਾ ਹੈ। ਮੈਂ ਇਸ ਨੂੰ ਇੱਥੇ ਰਹਿਣ ਨਹੀਂ ਦਿਆਂਗਾ, ਇਸ ਨੂੰ ਇੱਥੋਂ ਭੇਜ ਦਿਆਂਗਾ, ਖਤਮ ਕਰ ਦਿਆਂਗਾ। ਸੋ ਉਸ ਵੇਲੇ ਉਹ ਕਰੋੜੀਆ ਖੱਤਰੀ, ਜਿਸ ਦੀ ਪਹੁੰਚ ਵੀ ਸਰਕਾਰੇ ਦਰਬਾਰੇ ਚੱਲਦੀ ਸੀ, ਉਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਨਾਲ ਦਰਸ਼ਨ ਕੀਤੇ ਤੋਂ ਬਿਨਾਂ ਹੀ ਇਹ ਸ਼ਬਦ ਸੁਣ ਕੇ ਵੈਰ ਭਾਵ ਰੱਖਦਾ ਹੋਇਆ ਗੁਰੂ ਸਾਹਿਬ ਜੀ ਨੂੰ ਮਾਰਨ ਵਾਸਤੇ ਤੁਰਿਆ। ਜਿਸ ਵੇਲੇ ਉਹ ਗੁਰੂ ਸਾਹਿਬ ਜੀ ਮਹਾਰਾਜ ਨੂੰ ਮਾਰਨ ਵਾਸਤੇ ਘਰੋਂ ਨਿਕਲਣ ਲੱਗਾ, ਤਾਂ ਉਸ ਦੇ ਘਰ ਦੇ ਵਿੱਚ ਜੋ ਬੇਰੀ ਸੀ, ਉਸ ਬੇਰੀ ਦੇ ਕੰਡੇਦਾਰ ਛਾਪਿਆਂ ਦੇ ਨਾਲ, ਟਾਹਣੀਆਂ ਦੇ ਨਾਲ ਉਸ ਦੀ ਪੱਗ ਅੜ ਗਈ ਹੈ। ਉਸ ਦੀ ਪੱਗ ਲੱਥ ਕੇ ਧਰਤੀ ਦੇ ਉੱਪਰ ਡਿੱਗ ਪਈ ਹੈ। ਜਦੋਂ ਏਦਾਂ ਹੋਇਆ ਤਾਂ ਉਸ ਦੀ ਪਤਨੀ ਨੇ ਵੀ ਸਮਝਾਇਆ, ਆਖਣ ਲੱਗੀ ਕਿ ਭਲਿਆ ਲੋਕਾ, ਹੋਰ ਨਾ ਕੋਈ ਠੱਗਾਂ ਸਾਧਾਂ ਦੇ ਵਾਂਗੂ ਉਸ ਗੁਰੂ ਨਾਨਕ ਪਾਤਸ਼ਾਹ ਨੂੰ ਨਾ ਜਾਣ। ਆਪਾਂ ਉਹਨਾਂ ਦੀ ਮਹਿਮਾ ਵਡਿਆਈ ਸੁਣੀ ਹੈ, ਉਹਨਾਂ ਤੇ ਸਾਰੇ ਸੰਸਾਰ ਨੂੰ ਸਿੱਧੇ ਰਸਤੇ ਪਾਇਆ। ਉਹ ਆਪ ਪੂਰਨ ਬ੍ਰਹਮ ਹਨ, ਨਿਰੰਕਾਰ ਦਾ ਰੂਪ ਹਨ।
ਉਹਨਾਂ ਦੇ ਨਾਲ ਵੈਰ ਭਾਵ ਨਾ ਰੱਖ। ਤਾਂ ਫੇਰ ਵੀ ਉਹ ਇਸ ਗੱਲ ਨੂੰ ਨਾ ਸਮਝਿਆ। ਉਹ ਹੁਣ ਘੋੜੇ ਦੇ ਉੱਪਰ ਬੈਠ ਕੇ ਗੁਰੂ ਸਾਹਿਬ ਜੀ ਮਹਾਰਾਜ ਨੂੰ ਉੱਥੋਂ ਭੇਜਣ ਵਾਸਤੇ, ਮਾਰਨ ਵਾਸਤੇ ਵੈਰ ਭਾਵ ਰੱਖਦਾ ਜਦੋਂ ਤੁਰਨ ਲੱਗਾ ਤਾਂ ਬੜੇ ਜ਼ੋਰ ਦੇ ਨਾਲ ਘੋੜੇ ਤੋਂ ਡਿੱਗ ਪਿਆ। ਜਦੋਂ ਘੋੜੇ ਤੋਂ ਡਿੱਗਾ ਤਾਂ ਫਿਰ ਲੋਕਾਂ ਨੇ ਉਸ ਨੂੰ ਸਮਝਾਇਆ ਕਿ ਅਜੇ ਵੀ ਸਮਾਂ ਹੈ, ਤੂੰ ਆਪਣੇ ਵਿਚਾਰ ਬਦਲ ਦੇ। ਗੁਰੂ ਸਾਹਿਬ ਜੀ ਮਹਾਰਾਜ ਕਿਸੇ ਦੇ ਵਿਰੋਧੀ ਨਹੀਂ, ਉਹ ਸੱਚਾ ਸੁੱਚਾ ਉਪਦੇਸ਼ ਦੇ ਰਹੇ ਨੇ। ਪਰ ਉਹ ਕਰੋੜੀਆ ਖੱਤਰੀ ਉਹਨਾਂ ਲੋਕਾਂ ਦੀ ਗੱਲ ਵੀ ਮੰਨਣ ਨੂੰ ਤਿਆਰ ਨਹੀਂ ਸੀ। ਜਿਸ ਵੇਲੇ ਘੋੜੇ ਤੋਂ ਡਿੱਗਾ ਤਾਂ ਹੁਣ ਉਹ ਘੋੜੇ ਦੇ ਉੱਪਰ ਤੇ ਨਾ ਚੜ੍ਹਿਆ, ਪੈਦਲ ਹੀ ਆਦਮੀ ਲੈ ਕੇ ਗੁਰੂ ਸਾਹਿਬ ਜੀ ਮਹਾਰਾਜ ਨੂੰ ਫੇਰ ਮਾਰਨ ਵਾਲੇ ਜਿੱਥੇ ਗੁਰੂ ਸਾਹਿਬ ਜੀ ਮਹਾਰਾਜ ਬੈਠੇ ਸਨ ਪਾਸੇ ਤੁਰ ਪਿਆ, ਕਿਉਂਕਿ ਉਸ ਨੇ ਉਸ ਡੂਮ ਪਾਸੋਂ ਪੁੱਛ ਲਿਆ ਸੀ ਕਿ ਉਹ ਬੈਠਾ ਕਿੱਥੇ ਹੈ, ਕਿ ਉਹਨੇ ਦੱਸ ਦਿੱਤਾ ਮਹਾਰਾਜ, ਡਰਦੇ ਨੇ ਦੱਸ ਦਿੱਤਾ ਕਰੋੜੀਏ ਖੱਤਰੀ ਨੂੰ ਕਿ ਸੱਤੇ ਘਰੇ ਦੇ ਬਾਹਰ-ਬਾਹਰ ਉਹ ਬੈਠੇ ਨੇ ਇਸ ਪਿੰਡ ਦੇ। ਸੋ ਸਾਧ ਸੰਗਤ, ਹੁਣ ਉਹ ਪੈਦਲ ਜਾਣ ਲੱਗਾ। ਜਦੋਂ ਉਹ ਗੁਰੂ ਸਾਹਿਬ ਜੀ ਮਹਾਰਾਜ ਦੇ ਵੱਲ ਗੁਰੂ ਸਾਹਿਬ ਜੀ ਨੂੰ ਨੁਕਸਾਨ ਪਹੁੰਚਾਉਣ ਦੇ ਆਸ਼ੇ ਨੂੰ ਲੈ ਕੇ ਤੁਰਦਾ ਤੇ ਉਸ ਨੂੰ ਦਿਸਣੋਂ ਹਟ ਗਿਆ। ਜਦੋਂ ਅੱਗੇ ਜਾਵੇ ਤੇ ਕੁਝ ਦਿਸੇ ਨਾ, ਜਦੋਂ ਘਰ ਵੱਲ ਮੁੜੇ ਤੇ ਦਿਸਣ ਲੱਗ ਪਵੇ। ਹੁਣ ਪਹਿਲਾਂ ਉਸ ਦੀ ਪਤਨੀ ਨੇ ਵੀ ਸਮਝਾਇਆ ਸੀ, ਲੋਕਾਂ ਨੇ ਵੀ ਸਮਝਾਇਆ ਸੀ, ਦੋ ਕੌਤਕ ਵੀ ਉਸ ਨੇ ਵੇਖ ਲਏ ਕਿ ਪਹਿਲਾਂ ਘਰੋਂ ਤੁਰਨ ਲੱਗਿਆਂ ਪੱਗ ਲੱਥ ਗਈ ਹੈ, ਫਿਰ ਮੈਂ ਘੋੜੇ ਤੋਂ ਡਿੱਗ ਪਿਆ ਤੇ ਹੁਣ ਵੀ ਅੱਗੇ ਨਹੀਂ ਜਾ ਪਾ ਰਿਹਾ, ਅੰਨ੍ਹਾ ਹੋ ਜਾਂਦਾ। ਉਸ ਨੂੰ ਆਪਣੀ ਗਲਤੀ ਤੇ ਪਛਤਾਵਾ ਹੋਇਆ ਤਾਂ ਹੁਣ ਲੋਕਾਂ ਨੂੰ ਦੱਸ ਰਿਹਾ ਕਿ ਜਦੋਂ ਮੈਂ ਅੱਗੇ ਜਾਂਦਾ ਅੰਨ੍ਹਾ ਹੋ ਜਾਂਦਾ। ਤਾਂ ਸਾਰਿਆਂ ਆਖਿਆ ਕਿ ਉਹ ਗੁਰੂ ਸਾਹਿਬ ਜੀ ਮਹਾਰਾਜ ਆਪ ਨਿਰੰਕਾਰ ਦਾ ਰੂਪ ਹਨ, ਉਹਨਾਂ ਨੇ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਸੱਚਾ ਉਪਦੇਸ਼ ਦੇ ਰਹੇ ਨੇ, ਤੇ ਜੇ ਤੂੰ ਬੁਰੀ ਆਸ਼ਾ ਲੈ ਕੇ ਉਹਨਾਂ ਵੱਲ ਜਾਏਂਗਾ ਤੇ ਤੂੰ ਜਾ ਹੀ ਨਹੀਂ ਸਕਦਾ, ਨੁਕਸਾਨ ਉਹਨਾਂ ਦਾ ਕੀ ਕਰਨਾ। ਤੇ ਆਖਣ ਲੱਗਾ, ਮੈਂ ਤੇ ਹੁਣ ਉਹਨਾਂ ਨੂੰ ਮਿਲਣਾ ਹੀ ਮਿਲਣਾ ਹੈ, ਹੁਣ ਮੈਂ ਉਹਨਾਂ ਦੇ ਦਰਸ਼ਨ ਕਰਨੇ ਨੇ, ਤੇ ਕਿੱਦਾਂ ਜਾਵਾਂ, ਜੇ ਮੈਂ ਅੱਗੇ ਜਾਂਦਾ ਮੈਨੂੰ ਦਿਸਣੋਂ ਹਟ ਜਾਂਦਾ। ਤਾਂ ਫੇਰ ਲੋਕਾਂ ਨੇ ਦੱਸਿਆ ਕਿ ਤੂੰ ਇਹ ਵੈਰ ਭਾਵ ਕੱਢ ਕੇ ਫੇਰ ਬੇਨਤੀ ਕਰ, ਮਹਾਰਾਜ ਤੁਹਾਡੇ ਦਰਸ਼ਨਾਂ ਵਾਸਤੇ ਆਉਣਾ, ਤੇ ਫੇਰ ਗੁਰੂ ਦੀ ਕਿਰਪਾ ਹੋ ਜਾਣੀ ਹੈ। ਸੋ ਹੁਣ ਉਸ ਨੇ ਭਾਵਨਾ ਬਦਲ ਦਿੱਤੀ ਹੈ ਤੇ ਜਦੋਂ ਤੁਰਿਆ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ, ਹੁਣ ਨੇਤਰ ਬੰਦ ਹੋਏ ਨੇ। ਹੁਣ ਗੁਰੂ ਸਾਹਿਬ ਜੀ ਮਹਾਰਾਜ ਦੇ ਜਾ ਕੇ ਦਰਸ਼ਨ ਕੀਤੇ ਨੇ, ਦਰਸ਼ਨ ਕਰਕੇ ਹੀ ਨਿਹਾਲ ਹੋ ਗਿਆ। ਜਦੋਂ ਉਪਦੇਸ਼ ਸੁਣਿਆ ਤੇ ਸੱਚਮੁੱਚ ਗੁਰੂ ਸਾਹਿਬ ਜੀ ਦਾ ਤੇ ਉਪਦੇਸ਼ ਹੀ ਸੱਚਾ ਸੁੱਚਾ ਇਲਾਹੀ ਦਰਗਾਹੀ ਸਤਿਗੁਰਾਂ ਦਾ ਉਪਦੇਸ਼ ਸੀ। ਸਾਰੀ ਗੱਲ ਗੁਰੂ ਸਾਹਿਬ ਜੀ ਨੂੰ ਦੱਸੀ, ਆਖਣ ਲੱਗਾ, ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਮੈਂ ਐਸ ਮਨਸ਼ਾ ਨਾਲ ਆ ਰਿਹਾ ਸਾਂ, ਮੈਨੂੰ ਮਾਫ਼ ਕਰ ਦਿਓ, ਮੇਰੀ ਗਲਤੀ ਮਹਾਰਾਜ ਬਖਸ਼ ਦਿਓ। ਤੇ ਗੁਰੂ ਸਾਹਿਬ ਜੀ ਨੇ ਆਖਿਆ, ਜਾ, ਤੈਨੂੰ ਬਖਸ਼ ਦਿੱਤਾ। ਉਸ ਵੇਲੇ ਉਸ ਕਰੋੜੀਏ ਖੱਤਰੀ ਨੇ ਆਖਿਆ, ਮਹਾਰਾਜ, ਆਪ ਜੀ ਨੇ ਆਖਿਆ ਤੇ ਮੈਂ ਬਖਸ਼ਿਆ ਗਿਆ, ਪਰ ਮੇਰੀ ਤੇ ਮਨਸ਼ਾ ਇਹ ਸੀ ਕਿ ਇੱਥੇ ਤੁਹਾਨੂੰ ਰਹਿਣ ਨਹੀਂ ਦੇਣਾ, ਤੁਸੀਂ ਪਖੰਡ ਕਰ ਰਹੇ ਜੇ, ਪਰ ਹੁਣ ਮੈਂ ਤਾਂ ਮੰਨਾਂਗਾ ਤੁਸੀਂ ਮੈਨੂੰ ਬਖਸ਼ ਦਿੱਤਾ, ਜੇ ਮੇਰੀ ਕੋਈ ਭੇਟਾ ਸਵੀਕਾਰ ਕਰੋਗੇ। ਤਾਂ ਗੁਰੂ ਸਾਹਿਬ ਜੀ ਮਹਾਰਾਜ ਪਹਿਲਾਂ ਤੇ ਉਸ ਨੂੰ ਆਖਣ ਲੱਗੇ ਕਿ ਸਾਨੂੰ ਤੇ ਅੱਗੇ ਨਿਰੰਕਾਰ ਨੇ ਇਹ ਸਾਰੀ ਸ੍ਰਿਸ਼ਟੀ ਦਿੱਤੀ ਹੈ, ਆਪਾਂ ਤੇਰੇ ਪਾਸੋਂ ਕੀ ਲੈਣਾ? ਪਰ ਜਦੋਂ ਉਹ ਵਾਰ-ਵਾਰ ਬੇਨਤੀਆਂ ਕਰਨ ਲੱਗਾ ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਦੀ ਭੇਟਾ ਸਵੀਕਾਰ ਕੀਤੀ। ਉਸ ਦੀ ਜਿੰਨੀ ਕੁ ਮਨਸ਼ਾ ਸੀ ਨਾ, ਜੋ ਉਹਦੇ ਮਨ ਦਾ ਸੰਕਲਪ ਸੀ, ਉਸ ਨੇ ਘੋੜਾ ਦੌੜਾਇਆ ਤੇ ਉੱਥੇ ਜਿੰਨੀ ਜਗ੍ਹਾ ਦੇ ਵਿੱਚ ਉਹ ਘੋੜਾ ਫਿਰਿਆ, ਉਹ ਜਗ੍ਹਾ ਗੁਰੂ ਸਾਹਿਬ ਜੀ ਮਹਾਰਾਜ ਦੇ ਨਾਮ ਉੱਥੇ ਉਸ ਨੇ ਲਿਖ ਦਿੱਤੀ ਹੈ। ਫਿਰ ਜਗ੍ਹਾ ਦੇਣ ਤੋਂ ਬਾਅਦ ਉਸ ਨੇ ਇੱਟਾਂ ਸਟਾਈਆਂ, ਨੀਹਾਂ ਪਟਾਈਆਂ ਤੇ ਉਹ ਨਗਰ ਬਣਾਉਣਾ ਸ਼ੁਰੂ ਕੀਤਾ। ਮਹਾਰਾਜ, ਮੇਰੇ ਤੇ ਹੁਣ ਕਿਰਪਾ ਕਰੋ, ਇੱਥੇ ਆਪ ਜੀ ਵਸੋ, ਇੱਥੇ ਆਪ ਜੀ ਸੰਗਤਾਂ ਨੂੰ ਉਪਦੇਸ਼ ਦਿਓ ਤੇ ਮੇਰਾ ਵੀ ਜਨਮ ਸਫਲਾ ਹੋ ਜਾਏਗਾ, ਮੇਰੀ ਭੁੱਲ ਬਖਸ਼ੀ ਜਾਏਗੀ, ਇੱਥੇ ਸ਼ਹਿਰ ਵਸਾਓ। ਤੇ ਗੁਰੂ ਸਾਹਿਬ ਜੀ ਮਹਾਰਾਜ ਤੋਂ ਆਗਿਆ ਲੈ ਕੇ ਜਦੋਂ ਉਸਨੇ ਨੀਂਹ ਪੱਥਰ ਰੱਖਿਆ, ਆਖਣ ਲੱਗਾ, ਸਤਿਗੁਰੂ ਜੀ, ਇਸ ਸ਼ਹਿਰ ਦਾ ਕੀ ਨਾਂ ਰੱਖੀਏ? ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ ਕਿ ਇਹ ਨਗਰ, ਇਹ ਸ਼ਹਿਰ ਕਰਤਾਰ ਨੇ ਖੁਦ ਵਸਾਇਆ ਹੈ, ਇਸ ਕਰਕੇ ਇਸ ਦਾ ਨਾਮ ਕਰਤਾਰਪੁਰ ਰੱਖਿਆ ਜਾਵੇ। ਸੋ ਉਦੋਂ ਉਹ ਕਰਤਾਰਪੁਰ ਸ਼ਹਿਰ ਵਸਿਆ। ਫਿਰ ਗੁਰੂ ਸਾਹਿਬ ਜੀ ਮਹਾਰਾਜ ਉਸ ਕਰਤਾਰਪੁਰ ਸ਼ਹਿਰ ਦੇ ਵਿੱਚ ਵਸਣਾ ਕਰਦੇ ਨੇ। ਉੱਥੇ ਫਿਰ ਧਰਮਸ਼ਾਲਾ ਬਣਾਈਆਂ ਗਈਆਂ, ਮਕਾਨ ਬਣਾਏ ਗਏ, ਸੋਹਣੇ ਮੰਦਰ ਬਣਾਏ ਗਏ ਤੇ ਫਿਰ ਉਸੇ ਹੀ ਕਰਤਾਰਪੁਰ ਸ਼ਹਿਰ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਨੇ ਖੇਤੀ ਵੀ ਕੀਤੀ ਹੈ। ਭਾਈ ਲਹਿਣਾ ਵੀ ਗੁਰੂ ਸਾਹਿਬ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਉਸ ਕਰਤਾਰਪੁਰ ਦੇ ਵਿੱਚ ਹਾਜ਼ਰ ਹੋਏ ਨੇ। ਸੋ ਇਸ ਤਰ੍ਹਾਂ ਇਹ ਕਰਤਾਰਪੁਰ ਨਗਰ ਵਸਿਆ ਤੇ ਜੋ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲ ਆਸ਼ਾ ਲੈ ਕੇ ਜਿੱਦਾਂ ਦੀ ਜਾਂਦਾ ਹੈ, ਉੱਦਾਂ ਦਾ ਹੀ ਫਲ ਗੁਰੂ ਸਾਹਿਬ ਜੀ ਮਹਾਰਾਜ ਤੋਂ ਉਹ ਪ੍ਰਾਪਤ ਕਰਦਾ ਹੈ। ਇਹ ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ। ਸੋ ਗੁਰੂ ਕਿਰਪਾ ਕਰੇ। ਸਤਿਗੁਰਾਂ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਅਣਜਾਣ ਬੱਚੇ ਹਾਂ, ਕਈ ਕਮੀਆਂ ਰਹਿ ਜਾਂਦੀਆਂ, ਕਈ ਭੁੱਲਾਂ ਹੋ ਜਾਂਦੀਆਂ, ਮਹਾਰਾਜ ਬਖਸ਼ ਲੈਣ। ਵਿਚਾਰ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਇਸੇ ਤਰ੍ਹਾਂ ਅੱਗੇ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel bhai Manjit Singh ji sadhpur vale subscribe ਕਰੋ। ਵਿਚਾਰ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਹੋਈਆਂ ਗਲਤੀ ਭੁੱਲਾਂ ਦੀ ਖਿਮਾ, ਮਹਾਰਾਜ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।